ਮੁਸਲਮਾਨ ਵਿਅਕਤੀ ਵੱਲੋਂ ਸਰੋਵਰ ਤੇ ਕੁਰਲੀ ਕੀਤੀ ਗਈ ਆ, ਤੁਹਾਡੇ ਵੱਲੋਂ ਸਭ ਤੋਂ ਪਹਿਲਾਂ ਵਿਰੋਧ ਜਤਾਇਆ ਗਿਆ ਉਸ ਵਿਸ਼ੇ ਤੇ।
ਵੱਡੇ ਸੰਪਰਦਾ ਦੇ ਮੁਖੀ ਦਾ, ਕਿਸੇ 96 ਕਰੋੜੀ ਦਾ ਉਹਦੇ ਅਗੇਂਸਟ ਕੋਈ ਬਿਆਨ ਨਹੀਂ ਆਇਆ। ਅੱਜ ਉਹ ਮੁਸਲਮਾਨ ਹਰਮੰਦਰ ਸਾਹਿਬ ਜਾ ਕੇ ਕੁਰਲੀਆਂ ਕਰਨ ਲੱਗ ਗਏ। ਜੇ ਫੇਰ ਵੀ ਇਹ ਚੁੱਪ ਨੇ, ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈ, ਇਹ ਤਾਂ ਸਾਰੇ ਜਿਹੜੇ ਨੇ ਇੱਕ ਤਰ੍ਹਾਂ ਦੇ ਢੋਂਗੀ ਨੇ।
ਉਹ ਕਹਿ ਰਹੇ ਸੀਗੇ ਕਿ ਕਈ ਬੰਦਿਆਂ ਨੂੰ ਨਾ ਮਰਿਆਦਾ ਦਾ ਨਹੀਂ ਪਤਾ ਹੁੰਦਾ, ਇਹਦੇ ਵਿੱਚ ਇੰਨਾ ਹਊਆ ਬਣਾਉਣ ਦੀ ਲੋੜ ਨਹੀਂ ਹੈਗੀ।
ਤੇ ਉਹਦਾ ਐਟੀਟਿਊਡ, ਉਹਦੀ ਜਿਹੜੀਆਂ ਰੀਲਸ ਨੇ ਦੱਸਦੀਆਂ ਨੇ ਕਿ ਇਹ ਜਾਣ ਬੁੱਝ ਕੇ ਕੀਤਾ ਗਿਆ। ਮੈਨੂੰ ਐਦਾਂ ਲੱਗਦਾ ਕਿਤੇ ਕਰਵਾਉਣ ਵਾਲੇ ਸਾਡੇ ਆਪਣੇ ਵਿੱਚ ਇਨਵੋਲਵ ਨੇ, ਵੀ ਉਹਨੂੰ ਪਤਾ ਨਹੀਂ ਸੀ ਮਰਿਆਦਾ ਦਾ, ਤੇ ਫਿਰ ਮੱਕੇ ਜਾ ਕੇ ਕੁਰਲੀ ਕਰਕੇ ਦਿਖਾਓ, ਸਾਨੂੰ ਵੀ ਨਹੀਂ ਪਤਾ ਉੱਥੇ ਕੀ ਮਰਿਆਦਾ। ਜੇ ਮੱਕਾ ਕਰਵਾ ਲੈਣਗੇ ਤੇ ਅਸੀਂ ਇੱਥੇ ਵੀ ਕਰਵਾ ਲੈਣਗੇ। ਸਾਡਾ ਮੁਸਲਮਾਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਸਾਡੇ ਧਰਮ ਦਾ ਕੋਈ ਸੰਬੰਧ ਨਹੀਂ ਹੈ। ਮਰ ਗਏ ਨੇ ਸਾਡੇ ਜਥੇਦਾਰ, 96 ਕਰੋੜ ਵੀ ਮਰ ਗਿਆ।
ਤੁਹਾਨੂੰ ਨਹੀਂ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਜੋ ਕਿ ਆਪ ਕਹਿ ਕੇ ਗਏ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਸਾਨੂੰ ਧਰਮ ਤੋਂ ਪਹਿਲੀ ਉੱਪਰ ਉਠਾਤਾ? ਕਈ ਲੋਕ ਤੁਹਾਡੇ ਤੇ ਸਵਾਲ ਖੜਾ ਕਰ ਰਹੇ ਨੇ, ਯੋ ਯੋ ਹਨੀ ਸਿੰਘ ਤੇ ਸਵਾਲ ਕਿਉਂ ਨਹੀਂ ਖੜੇ ਕੀਤੇ ਬਾਬਾ ਜੀ?
ਦੇਖੋ ਇਹ ਤਾਂ ਉਹ ਨੇ ਜਿਹੜੇ ਪਿਓਨ ਵੀਡੀਓਜ਼ ਬਣਾਉਣ ਵਾਲਿਆਂ ਨੂੰ ਵੀ ਸਰੋਪੇ ਪਾ ਦਿੰਦੇ ਨੇ। ਸੋ ਸਾਡਾ ਹਨੀ ਸਿੰਘ ਨਾਲ ਕੋਈ ਲੈਣ ਦੇਣ ਨਹੀਂ ਹੈ। ਸਾਡੀ ਜ਼ਮੀਰ ਜਾਗਦੀ ਹੈ, ਅਸੀਂ ਨਾ ਮੁਸਲਮਾਨਾਂ ਦੇ ਜਿਹੜੇ ਹੈਗੇ ਆ ਇਹਨਾਂ ਦੀਆਂ ਅੱਡੀਆਂ ਚੁਕਾ ਕੇ ਹੀ ਰੱਖਾਂਗੇ।
ਜਿੱਥੇ ਉਹ ਕਹਿ ਰਹੇ ਕਿ ਗੱਡੀ ਦੇ ਵਿੱਚ ਸਰੀਰਕ ਸੰਬੰਧ ਕਿਵੇਂ ਬਣਾਉਣੇ ਚਾਹੀਦੇ ਆ, ਲਾਈਵ ਕੰਸਰਟ ਦੇ ਵਿੱਚ ਇੰਨੀ ਗੱਲ ਬੋਲੀ ਜਾ ਰਹੀ ਆ।
ਅੱਜ ਉਹ ਲੋਕ ਕੌਮ ਤੇ ਭਾਰੀ ਨੇ ਜਿਹੜੇ ਮੁਸਲਮਾਨਾਂ ਦੇ ਨਾਲ ਆਪਣਾ ਪਿਆਰ ਵਧਾ ਰਹੇ ਨੇ।
ਤੁਹਾਡੇ ਹਿਸਾਬ ਨਾਲ ਉਹ ਵਿਅਕਤੀ ਨੂੰ ਕਿਵੇਂ ਦੀ ਸਜ਼ਾ ਹੋਣੀ ਚਾਹੀਦੀ ਹੈ?
ਉਹਨੇ ਗੁਰੂ ਰਾਮਦਾਸ ਸਰੋਵਰ ਦੀ ਜਿਹੜਾ ਪਵਿੱਤਰਤਾ ਨੂੰ ਢਾਹ ਲਾਈ ਹੈ, ਉਹਨੂੰ ਤਾਂ ਫਾਂਸੀ ਹੋਣੀ ਹੈ। ਜੇ ਕਿਤੇ ਸਾਡੇ ਅੱਗੇ ਤਾਂ ਕਲਮ ਕਰਦੀ ਹੈ ਉਹਨੂੰ।
ਕੋਈ ਹੋਰ ਧਰਮ ਦੇ ਵਿੱਚੋਂ ਉਹ ਹੁੰਦਾ ਤਾਂ ਤੁਸੀਂ ਇਹ ਸੇਮ ਸ਼ਬਦ, ਇਹ ਸੇਮ ਵਰਡ ਉਸ ਟਾਈਮ ਬੋਲਦੇ?
ਤੁਸੀਂ ਸਿੱਧੀ ਗੱਲ ਕੋਈ ਹਿੰਦੂਆਂ ਦੀ ਗੱਲ ਕਰਦੇ ਨਾ, ਤੁਸੀਂ ਸਨਾਤਨੀਆਂ ਦੀ ਗੱਲ ਕਰਦੇ ਆ।
ਕਿ ਜਦੋਂ ਅਸੀਂ ਬੇਨਤੀ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ, ਉਹਨਾਂ ਵਿੱਚ ਵੀ ਲਿਖੀ ਹੋਈ ਹੈ, ਆਪਾਂ ਹਮੇਸ਼ਾ ਪੜ੍ਹਦੇ ਕਿ ਤੁਮੇ ਛਾਡ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਵੀ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦੀ ਤਾਂ ਆਰਾਧਨਾ ਨਹੀਂ ਕਰਦਾ, ਫਿਰ ਬਾਬਾ ਰਸੂਲਪੁਰ ਕਿੱਥੇ?
ਇਹ ਇਹਨਾਂ ਲੋਕਾਂ ਦੀ ਗੱਲ ਨਹੀਂ ਹੈ, ਆਪਣੇ ਅੰਦਰ ਦੇ ਵਿਕਾਰਾਂ ਦੀ ਗੱਲ ਹੈ। ਇਹ ਬਾਹਰ ਰੂਪੀ ਅਰਥ ਨਹੀਂ ਹੈਗੇ ਇਹਦੇ।
ਹਰ ਇੱਕ ਵਿਸ਼ੇ ਤੇ ਧਰਮ ਨੂੰ ਜੋੜਦੇ ਹੋ ਤੁਸੀਂ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਸਿਸਟਮ?
ਨਹੀਂ,
ਤੁਹਾਡੀ ਕਹੀ ਹੋਈ ਗੱਲ ਮਤਲਬ ਦੋ ਰਾਹੀ ਮਤਲਬ ਰਸਤਾ ਪਾ ਦਿੰਦੀ ਕਈ ਵਾਰ।
ਉਹਨਾਂ ਦਾ ਧਰਮ ਸਿਖਾਉਂਦਾ ਹੀ ਇਹ ਆ। ਉਹ ਕਹਿੰਦਾ ਮੁਸਲਮਾਨ ਤੇ ਬਿਨਾਂ ਜਿਹੜੇ ਬਾਕੀ ਨੇ ਸਾਰੇ ਕਾਫਰ ਨੇ, ਇਹਨਾਂ ਨੂੰ ਮਾਰ ਦੇਣਾ ਚਾਹੀਦਾ। ਜਿਹਨੂੰ ਇਹ ਭੈਣ ਕਹਿੰਦੇ ਨੇ ਉਹਦੇ ਨਾਲ ਵਿਆਹ ਕਰ ਲੈਂਦੇ ਨੇ, ਵੀ ਸਾਡੀਆਂ ਕਿੱਥੇ ਰਹਿਣਗੀਆਂ।
ਸਤਿ ਸ਼੍ਰੀ ਅਕਾਲ ਦੋਸਤੋ, on air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। 2-3 ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਮੁਸਲਮਾਨ ਵਿਅਕਤੀ ਵੱਲੋਂ ਸਰੋਵਰ ਤੇ ਕੁਰਲੀ ਕੀਤੀ ਗਈ ਆ। ਤੁਹਾਨੂੰ ਦੱਸ ਦਵਾਂ ਕਿ ਸਭ ਤੋਂ ਪਹਿਲਾਂ ਇਸ ਚੀਜ਼ ਦਾ ਵਿਰੋਧ ਬਾਬਾ ਹਰਜੀਤ ਸਿੰਘ ਰਸੂਲਪੁਰ ਵੱਲੋਂ ਕੀਤਾ ਗਿਆ ਆ। ਉਹਨਾਂ ਵੱਲੋਂ ਕਹਿਣਾ ਸੀਗਾ ਕਿ ਜੋ ਹਰਕਤ ਕੀਤੀ ਆ ਉਹ ਸਰਾਸਰ ਗਲਤ ਆ। ਯੋਗਾ ਵਾਲੀ ਕੁੜੀ ਤੇ ਵਿਵਾਦ ਉੱਠ ਸਕਦਾ ਆ, ਪਰ ਉਹਦੇ ਤੇ ਵਿਵਾਦ ਕਿਉਂ ਨਹੀਂ ਉੱਠ ਸਕਦਾ? ਕਿਉਂ ਲੋਕ ਇਕੱਠੇ ਨਹੀਂ ਹੁੰਦੇ? ਸਾਰਿਆਂ ਨੂੰ ਸਵਾਲ ਪੁੱਛਿਆ ਸੀਗਾ ਬਾਬਾ ਹਰਜੀਤ ਸਿੰਘ ਵੱਲੋਂ ਤੇ ਇਸ ਦੇ ਨਾਲ ਹੀ ਕਈ ਅਹਿਮ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਬਾਬਾ ਜੀ ਦੇ ਕੋਲ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ, ਇੱਕ ਮੁਸਲਮਾਨ ਵਿਅਕਤੀ ਵੱਲੋਂ ਸਰੋਵਰ ਤੇ ਕੁਰਲੀ ਕੀਤੀ ਗਈ ਆ, ਤੁਹਾਡੇ ਵੱਲੋਂ ਸਭ ਤੋਂ ਪਹਿਲਾਂ ਵਿਰੋਧ ਜਤਾਇਆ ਗਿਆ ਉਸ ਵਿਸ਼ੇ ਤੇ, ਇਸ ਸਾਰੇ ਵਿਸ਼ੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਨੂੰ ਲੱਗਦਾ ਕਿ ਪਹਿਲਾ ਤੇ ਆਖਰੀ ਵੀ ਮੈਂ ਹੀ ਆ। ਅਜੇ ਤੱਕ ਕਿਸੇ ਜਥੇਦਾਰ ਦਾ, ਕਿਸੇ ਵੱਡੇ ਸੰਪਰਦਾ ਦੇ ਮੁਖੀ ਦਾ, ਕਿਸੇ 96 ਕਰੋੜੀ ਦਾ ਉਹਦੇ ਅਗੇਂਸਟ ਕੋਈ ਬਿਆਨ ਨਹੀਂ ਆਇਆ।
ਬਿਲਕੁਲ।
ਕਿਉਂਕਿ ਜਿਹੜੇ ਇਹ ਲੋਕ ਨੇ ਇਹ ਸਿੱਖ ਨਹੀਂ ਹੈ, ਇਹ ਸਿੱਖਾਂ ਦੀ ਭੇਖ ਦੇ ਵਿੱਚ ਨੇ। ਇਹਨਾਂ ਦਾ ਜਿਹੜਾ ਅੰਦਰ ਦਾ ਜ਼ਮੀਰ ਹੈ ਉਹ ਮਰ ਚੁੱਕਿਆ, ਇਹਨਾਂ ਅੰਦਰ ਗੈਰਤ ਨਹੀਂ ਹੈਗੀ ਆ ਕਿ ਜਿੱਥੇ ਅੱਜ ਉਹ ਕੁਰਲੀ ਕਰੀ ਗਈ ਆ, ਨਾਲ ਹੀ ਇੰਗਲੈਂਡ ਦੇ ਵਿੱਚ ਇੱਕ ਸਿੱਖ ਬੱਚੀ ਨੂੰ ਚੱਕ ਕੇ ਲਿਜਾਇਆ ਜਾਂਦਾ, ਜਿਹਦੇ ਨਾਲ ਜਬਰ ਜਨਾਹ ਹੁੰਦਾ।
ਬਿਲਕੁਲ,
ਇਹ ਤਾਂ ਉੱਥੇ ਚੁੱਪ ਨੇ। ਜਿਹੜੀ ਕੌਮ ਮੁਗਲਾਂ ਤੋਂ, ਮੁਸਲਮਾਨਾਂ ਤੋਂ ਧੀਆਂ ਨੂੰ ਛਡਾ ਕੇ ਲਿਆਉਂਦੀ ਰਹੀ, ਉਹਨਾਂ ਦੇ ਘਰੇ ਸੇਫ ਛੱਡ ਕੇ ਆਉਂਦੀ ਰਹੀ, ਅੱਜ ਉਹ ਮੁਸਲਮਾਨ ਹਰਮੰਦਰ ਸਾਹਿਬ ਜਾ ਕੇ ਕੁਰਲੀਆਂ ਕਰਨ ਲੱਗ ਗਏ। ਅੱਜ ਉਹ ਸਿੱਖ ਬੱਚੀਆਂ ਦੇ ਨਾਲ ਗਰੂਮਿੰਗ ਦੇ ਜ਼ਰੀਏ ਜਾਂ ਤੁਸੀਂ ਲਵ ਜਿਹਾਦ ਦੇ ਜ਼ਰੀਏ ਸਿੱਖ ਬੱਚੀਆਂ ਨੂੰ ਉਹ ਵਿਦੇਸ਼ਾਂ ਤੋਂ, ਇੰਡੀਆ ਤੋਂ ਵਿਆਹ ਕੇ ਲੈ ਜਾਣ ਲੱਗ ਗਏ। ਜੇ ਫੇਰ ਵੀ ਇਹ ਚੁੱਪ ਨੇ, ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈ। ਇਹ ਤਾਂ ਸਾਰੇ ਜਿਹੜੇ ਨੇ ਇੱਕ ਤਰ੍ਹਾਂ ਦੇ ਢੋਂਗੀ ਨੇ। ਇਹਨਾਂ ਦਾ ਧਰਮ ਪੈਸਾ ਤੇ ਇੱਕ ਗੋਲਕ ਹੈ ਤੇ ਜਾਂ ਹੀ ਆਪਣੀ ਸੱਤਾ ਹੈ।
ਬਿਲਕੁਲ। ਤੇ ਇੱਕ ਇਸ ਵਿਸ਼ੇ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਕਹਿ ਰਹੇ ਸੀਗੇ ਕਿ ਕਈ ਬੰਦਿਆਂ ਨੂੰ ਨਾ ਮਰਿਆਦਾ ਦਾ ਨਹੀਂ ਪਤਾ ਹੁੰਦਾ, ਇਹਦੇ ਵਿੱਚ ਇੰਨਾ ਹਊਆ ਬਣਾਉਣ ਦੀ ਲੋੜ ਨਹੀਂ ਹੈਗੀ।
ਦੇਖੋ, ਕਾਰਨ ਹੈ, ਜਦੋਂ ਕਿਸੇ ਗੱਲ ਤੇ ਪਰਦਾ ਪਾਉਣਾ ਹੁੰਦਾ ਤਾਂ ਉਹਦੀ ਫੇਵਰ ਕਰੀ ਜਾਂਦੀ ਆ। ਜਦੋਂ ਕਿਸੇ ਗੱਲ ਦਾ ਟੋਪੀਆਂ ਨੂੰ ਲੈ ਕੇ, ਤਿਲਕਾਂ ਨੂੰ ਲੈ ਕੇ, ਹਾਲਾਂਕਿ ਇਹਨਾਂ ਚੀਜ਼ਾਂ ਦੇ ਨਾਲ ਕਿਸੇ ਚੀਜ਼ ਜੂਠੀ ਨਹੀਂ ਹੁੰਦੀ।
ਬਿਲਕੁਲ।
ਤੁਸੀਂ ਇਹ ਤਾਂ ਹਰ ਬੰਦੇ ਨੂੰ ਪਤਾ ਕਿ ਸਰੋਵਰ ਦੀ ਕੀ ਮਰਿਆਦਾ ਹੈ। ਤੁਸੀਂ ਬਗਾਨੇ ਘਰ ਜਾਂਦੇ ਹੋ, ਤੁਸੀਂ ਕਿਵੇਂ ਰਹਿਣਾ ਹੈ, ਉਹ ਹਰ ਇੱਕ ਬੰਦੇ ਨੂੰ ਪਤਾ ਹੈ। ਤੇ ਉਹਦਾ ਐਟੀਟਿਊਡ, ਉਹਦੀ ਜਿਹੜੀਆਂ ਰੀਲਸ ਨੇ ਦੱਸਦੀਆਂ ਨੇ ਕਿ ਇਹ ਜਾਣ ਬੁੱਝ ਕੇ ਕੀਤਾ ਗਿਆ। ਤੇ ਕਿਤੇ ਨਾ ਕਿਤੇ ਮੈਨੂੰ ਐਦਾਂ ਲੱਗਦਾ ਕਿਤੇ ਕਰਵਾਉਣ ਵਾਲੇ ਸਾਡੇ ਆਪਣੇ ਵਿੱਚ ਇਨਵੋਲਵ ਨੇ। ਲੋਕਾਂ ਦਾ ਧਿਆਨ ਗੋਲਕਾਂ ਤੇ ਜਿਹੜੇ ਮੌਜੂਦਾ ਗੁਰੂ ਸਾਹਿਬ ਦੀ ਜਿਹੜੀਆਂ ਬੇਅਦਬੀਆਂ ਉਧਰ ਭਟਕਾਉਣਾ ਚਾਹੁੰਦੇ ਸੀਗੇ। ਇਹ ਵੀ ਹੋ ਸਕਦਾ।
ਤੁਹਾਨੂੰ ਲੱਗਦਾ ਪੱਕਾ ਲੱਗਦਾ ਤੁਹਾਨੂੰ
ਇਹ ਲੱਗਦਾ ਜਦ ਚੁੱਪ ਕਿਉਂ ਨੇ? ਐਡੀ ਵੱਡੀ ਗਲਤੀ ਹੋਈ ਆ, ਜੇ ਕੱਲ ਨੂੰ ਕਹੇ ਵੀ ਸਾਨੂੰ ਤਾਂ ਪਤਾ ਨਹੀਂ ਤਾਂ ਜੀ ਹੈਗਾ ਵੀ ਇਹ ਸਿੱਖਾਂ ਦੀ ਬੱਚੀ ਆ ਜੀ, ਅਸੀਂ ਤਾਂ ਲੈ ਗਏ, ਇਹ ਤਾਂ ਨਹੀਂ ਹੋ ਸਕਦਾ ਨਾ। ਸੋ ਇਹ ਜਿਹੜੇ ਕਹਿੰਦੇ ਨੇ ਕਿ ਇਹ ਵੀ ਉਹਨੂੰ ਪਤਾ ਨਹੀਂ ਸੀ ਮਰਿਆਦਾ ਦਾ, ਤੇ ਫਿਰ ਮੱਕੇ ਜਾ ਕੇ ਕੁਰਲੀ ਕਰਕੇ ਦਿਖਾਓ, ਸਾਨੂੰ ਵੀ ਨਹੀਂ ਪਤਾ ਉੱਥੇ ਕੀ ਮਰਿਆਦਾ। ਜਿਹੜੇ ਮੱਕਾ ਕਰਵਾ ਲੈਣਗੇ ਤੇ ਅਸੀਂ ਇੱਥੇ ਵੀ ਕਰਵਾ ਲੈਣਗੇ, ਤੁਹਾਡੇ ਨੇੜੇ ਨੂੰ ਨਹੀਂ ਲੰਘਣ ਦਿੰਦੇ ਮੱਕੇ ਦੇ ਇਹ। ਸਾਡਾ ਇਹਨਾਂ ਲੋਕਾਂ ਦੇ ਨਾਲ ਕਾਹਦਾ ਲੈਣ ਦੇਣਾ? ਸਾਡਾ ਕਿਤੇ ਇਹਨਾਂ ਦਾ ਬੌਲਦ ਵਿਆਹ ਆ। ਸਾਡਾ ਮੁਸਲਮਾਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਸਾਡੇ ਧਰਮ ਦਾ ਕੋਈ ਸੰਬੰਧ ਨਹੀਂ ਹੈ, ਸਾਡੀ ਸਿਧਾਂਤਕ ਤੌਰ ਤੇ ਕੋਈ ਸੰਬੰਧ ਨਹੀਂ ਹੈ, ਸਾਡਾ ਮੌਲਿਕ ਤੌਰ ਤੇ ਕੋਈ ਸੰਬੰਧ ਨਹੀਂ ਹੈ। ਇਹ ਲੋਕ ਤਾਂ ਸਾਤੇ ਐਂਟੀ ਨੇ, ਜਿਹੜੇ ਸਾਡੇ ਧੀਆਂ ਨੂੰ ਚੱਕ ਕੇ ਲੈ ਕੇ ਜਾ ਰਹੇ ਨੇ, ਸਾਨੂੰ ਜੂਠਾ ਖਵਾਉਣ ਦੀ ਕੋਸ਼ਿਸ਼ ਕਰਦੇ ਨੇ, ਸਾਡੇ ਤੇ ਸਾਨੂੰ ਕਾਫਰ ਆਖਦੇ ਨੇ, ਉਹਨਾਂ ਨਾਲ ਸਾਡਾ ਕਾਹਦਾ ਸੰਬੰਧ ਹੈ? ਸੋ ਜਿਹੜੇ ਜਥੇਦਾਰ ਮਰ ਗਏ ਨੇ ਸਾਡੇ ਕੌਮ ਦੇ ਜਥੇਦਾਰ, ਜੇ ਪਾਤਸ਼ਾਹ ਕਰੇ ਕੋਈ ਜਿਉਂਦਾ ਹੋਵੇ ਤਾਂ ਫਿਰ ਬੋਲੇ ਨਾ। ਮਰ ਗਏ ਨੇ ਸਾਡੇ ਜਥੇਦਾਰ, 96 ਕਰੋੜ ਵੀ ਮਰ ਗਿਆ ਤੇ ਸਾਡਾ ਜਥੇਦਾਰ ਵੀ ਜਿਹੜੇ ਮਰ ਗਏ ਨੇ।
ਤੁਸੀਂ ਕਹਿ ਰਹੇ ਹੋ ਇਹ ਲਫ਼ਜ਼, ਪਰ ਤੁਹਾਨੂੰ ਨਹੀਂ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਜੋ ਕਿ ਆਪ ਕਹਿ ਕੇ ਗਏ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਸਾਨੂੰ ਧਰਮ ਤੋਂ ਪਹਿਲੀ ਉੱਪਰ ਉਠਾਤਾ, ਫਿਰ ਆਪਾਂ ਇਹ ਵਿਸ਼ੇ ਦੇ ਉੱਤੇ, ਕਿਉਂਕਿ ਜੇ ਇਸ ਮਹੀਨੇ ਦੀ ਗੱਲ ਕੀਤੀ ਜਾਵੇ ਨਾ ਸੋਸ਼ਲ ਮੀਡੀਆ ਦੀ, ਤਾਂ ਦੋ ਵੀਡੀਓ ਵਾਇਰਲ ਹੋਈ ਆ, ਇੱਕ ਯੋਯੋ ਹਨੀ ਸਿੰਘ ਦੀ ਤੇ ਦੂਜੀ ਕੁਰਲੀ ਵਾਲੀ। ਪਰ ਕਈ ਲੋਕ ਤੁਹਾਡੇ ਤੇ ਸਵਾਲ ਖੜਾ ਕਰ ਰਹੇ ਨੇ, ਯੋਯੋ ਹਨੀ ਸਿੰਘ ਤੇ ਸਵਾਲ ਕਿਉਂ ਨਹੀਂ ਖੜੇ ਕੀਤੇ ਬਾਬਾ ਨੇ?
ਦੇਖੋ ਨੋ ਕਾਰਨ ਕਿਆ, ਯੋ ਯੋ ਹਨੀ ਸਿੰਘ ਦਾ ਜਿਹੜਾ ਧਰਮ ਦੇ ਨਾਲ ਕੋਈ ਮੈਟਰ ਨਹੀਂ ਹੈ।
ਪਰ ਉਹਦੇ ਵੱਲੋਂ ਕਈ ਲਫ਼ਜ਼ ਬੋਲੇ ਗਏ ਲਾਈਵ ਕੰਸਰਟ ਦੇ ਵਿੱਚ ਜੀ।
ਮੇਰਾ ਦੇਖੋ ਕਾਰਨ ਕਿਆ, ਦੇਖੋ ਕਾਰਨ ਰੋਜ਼ ਹੀ ਬੋਲਦੇ ਨੇ। ਹੁਣ ਹੋਟਲਾਂ ਦੇ ਵਿੱਚ ਪਏ ਲੋਕ ਕਿਹਦੇ ਨਾਲ ਸੁੱਤੇ ਨੇ, ਕੀ ਕੀ ਕਰਦੇ ਨੇ, ਸਾਨੂੰ ਕੀ ਮਤਲਬ ਹੈ? ਤੁਸੀਂ ਕਿਸੇ ਦੇ ਨਾਲ ਸਾਡਾ ਕੀ ਮਤਲਬ ਹੈ? ਰੋਜ਼ ਸਟੇਜਾਂ ਤੇ ਕੀ ਕੀ ਹੋ ਰਿਹਾ, ਫਿਲਮਾਂ ਕਾਹਦੇ ਤੇ ਬਣ ਰਹੀਆਂ ਨੇ। ਇਹ ਤਾਂ ਉਹ ਨੇ ਜਿਹੜੇ ਪਿਓਨ ਵੀਡੀਓਜ਼ ਬਣਾਉਣ ਵਾਲਿਆਂ ਨੇ ਵੀ ਸਰੋਪੇ ਪਾ ਦਿੰਦੇ ਨੇ, ਉਹਨੂੰ ਵੀ ਜੱਫੀਆਂ ਪਾ ਲੈਂਦੇ ਨੇ। ਸੋ ਸਾਡਾ ਹਨੀ ਸਿੰਘ ਨਾਲ ਕੋਈ ਲੈਣ ਦੇਣ ਨਹੀਂ ਹੈ, ਲੇਕਿਨ ਜਿਹੜਾ ਵਿਸ਼ਾ ਹੈ, ਵਿਸ਼ਾ ਤਾਂ ਅੱਜ ਦਾ ਧਰਮ ਦਾ ਵਿਸ਼ਾ ਹੈ।
ਜੀ।
ਸਾਡੀਆਂ ਧੀਆਂ ਦੀ ਰਾਖਿਆ ਬਾਗਾਨਿਆਂ ਨੇ ਥੋੜੀ ਕਰਨੀ ਆ, ਅਸੀਂ ਕਰਨੀ ਆ। ਕਿੱਥੇ ਬੁੱਢਾ ਦਲ ਜਿਹੜਾ ਹੈਗਾ, ਜਿਹੜਾ ਖਾਲਸਾ, ਇਹ ਜਾਣਿਆ ਜਾਂਦਾ ਕਿ ਅਸੀਂ ਚੰਬੇ ਦੀ ਧੀ ਨੂੰ ਉਹਦੇ ਘਰ ਪਹੁੰਚਾਇਆ, ਅਸੀਂ ਵੱਖ-ਵੱਖ ਜਿਹੜੀਆਂ ਬੱਚੀਆਂ ਨੂੰ ਛਡਾ ਕੇ ਲੈ ਕੇ ਆਏ, ਤੇ ਅੱਜ ਸਾਡੇ ਘਰ ਤੇ ਕੋਈ ਚੱਕ ਲੈ ਜਾਵੇ, ਤੁਹਾਡੇ ਹਰਮੰਦਰ ਸਾਹਿਬ ਥੁੱਕ ਜਾਵੇ ਉੱਪਰ ਆ ਕੇ, ਫਿਰ ਹੋਰ ਕੀ ਚਾਹੇ ਕੀ ਹੈ? ਮਰ ਗਈ ਜ਼ਮੀਰ ਇਹਨਾਂ ਦੀ। ਤੋ ਸਾਡੀ ਜ਼ਮੀਰ ਜਾਗਦੀ ਹੈ, ਅਸੀਂ ਨਾ ਮੁਸਲਮਾਨਾਂ ਦੇ ਜਿਹੜੇ ਹੈਗੇ ਆ ਇਹਨਾਂ ਦੀਆਂ ਅੱਡੀਆਂ ਚੁਕਾ ਕੇ ਹੀ ਰੱਖਾਂਗੇ।
ਨਹੀਂ ਬਾਬਾ ਜੀ, ਤੁਸੀਂ ਇੱਕ ਗੱਲ ਮੰਨਦੇ ਹੋ, ਤੁਹਾਨੂੰ ਲੋਕ ਵੱਡੀ ਗਿਣਤੀ ਦੇ ਵਿੱਚ ਦੇਖਦੇ ਨੇ, ਤੁਸੀਂ ਇੱਕ ਗੱਲ ਮੰਨਦੇ ਹੋ?
ਦੇਖੋ ਕੋਈ ਸਾਨੂੰ
ਕਿਉਂਕਿ ਤੁਹਾਨੂੰ ਪਿਆਰ ਕਰਦੇ ਨੇ ਲੋਕ
ਦੇਖੋ ਗੱਲ ਏਦਾਂ ਹੈਗਾ, ਸਾਰਿਆਂ ਦਾ ਆਪਣਾ ਆਪਣਾ ਭਾਵ ਹੈ।
ਜੀ।
ਅਸੀਂ ਇਸ ਮਾਮਲੇ 'ਚ ਨਹੀਂ ਆਏ ਹੈਗੇ ਕਿ ਲੋਕ ਸਾਨੂੰ ਕਿਵੇਂ ਦੇਖਦੇ ਨੇ। ਮੇਰਾ ਵਿਸ਼ਾ ਇੰਨਾ ਕਿ ਆਪਾਂ ਸੱਚ ਬੋਲਣਾ, ਸੱਚ ਦੇ ਨਾਲ ਖੜਨਾ। ਅਸੀਂ ਆਪਣੇ ਧਾਰਮਿਕ ਵਿਸ਼ੇ ਨੂੰ ਜਿਹੜਾ ਹੈਗਾ, ਜੋ ਸੱਚਾਈ ਹੈ ਉਹਨੂੰ ਪੇਸ਼ ਕਰਨਾ, ਉਹਦੇ ਨਾਲ ਖੜਨਾ, ਨਾ ਕਿ ਅਸੀਂ ਵੀ ਲੋਕਾਂ ਨੂੰ ਦੇਖਦੇ ਕਿਵੇਂ ਦੇਖ ਰਹੇ ਨੇ, ਉਹਨਾਂ ਦਾ ਆਪਣੀ ਆਪਣੀ ਵਿਚਾਰ ਹੈ, ਪਿਆਰ ਕਰਨ ਵਾਲੇ ਵੀ ਬਹੁਤ ਨੇ।
ਹੁਣ ਮੇਰੀ ਗੱਲ ਇਹ ਸੀਗੀ, ਕਿਉਂਕਿ ਦੇਖੋ ਤੁਹਾਨੂੰ ਜਿਵੇਂ ਲੋਕ ਪਿਆਰ ਕਰਦੇ ਨੇ ਹਨਾ, ਜੋ ਤੁਹਾਡੇ ਵੱਲੋਂ ਕੋਈ ਵੀ ਸ਼ਬਦ ਬੋਲਿਆ ਜਾਊਗਾ ਨਾ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਡੂੰਘਾ ਪ੍ਰਭਾਵ ਪਾਉਂਦੀ ਆ। ਉਵੇਂ ਯੋਯੋ ਹਨੀ ਸਿੰਘ, ਯੋਯੋ ਹਨੀ ਸਿੰਘ ਦਾ ਇੱਕ ਫੇਰ ਵੀ ਇੱਕ ਰੇਪ ਨੂੰ ਵਧਾਉਣ ਵਾਲਾ ਕੰਮ ਆ, ਜਿੱਥੇ ਉਹ ਕਹਿ ਰਿਹਾ ਕਿ ਗੱਡੀ ਦੇ ਵਿੱਚ ਸਰੀਰਕ ਸੰਬੰਧ ਕਿਵੇਂ ਬਣਾਉਣੇ ਚਾਹੀਦੇ ਆ, ਲਾਈਵ ਕੰਸਰਟ ਦੇ ਵਿੱਚ ਇੰਨੀ ਗੱਲ ਬੋਲੀ ਜਾ ਰਹੀ ਆ, ਤੇ ਫਿਰ ਇਹ ਵਿਸ਼ਾ ਕਿਉਂ ਪੰਜਾਬ ਦਾ ਨਹੀਂ ਹੈਗਾ? ਕਿਉਂਕਿ ਪੰਜਾਬ ਦੇ ਵਿੱਚੋਂ ਹੀ ਨਿਕਲਿਆ ਨਾ ਇੱਕ ਪਾਸੋਂ।
ਨਾ ਤਾਂ ਉਹ ਪੰਜਾਬ 'ਚ ਰਹਿੰਦਾ, ਨਾ ਉਹ ਪੰਜਾਬ 'ਚ ਸ਼ੋਅ ਹੋਇਆ, ਨਾ ਅਸੀਂ ਉਹਨੂੰ ਦੇਖਦੇ ਹਾਂ, ਨਾ ਅਸੀਂ ਸੁਣਦੇ ਹਾਂ।
ਜੀ। ਹੂੰ
ਅਸੀਂ ਤਾਂ ਧਾਰਮਿਕ ਪਛਾਣੇ, ਅਸੀਂ ਤਾਂ ਇਹ ਕਹਿੰਦੇ ਜਿਹੜੇ ਲੱਚਰਤਾ ਫੈਲਾਉਣ ਵਾਲੇ ਲੋਕ ਨੇ ਉਹਨਾਂ ਨੂੰ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਉਹਨਾਂ ਤੇ ਦੂਰ ਰੱਖੋ।
ਹੂੰ
ਕਿ ਕਾਰਨ ਕੀ ਹੈ, ਇੱਕ ਸਮਾਂ ਸੀ ਅਸੀਂ ਉਹਨਾਂ ਨੂੰ ਛੱਡ ਕੇ ਗੁਰੂ ਘਰ ਜਾਂਦੇ ਹਾਂ, ਜਦੋਂ ਗੁਰੂ ਘਰ ਜਾਂਦੇ ਹਾਂ ਉੱਥੇ ਵੀ ਸਾਨੂੰ ਨਿਕੰਮੇ ਬੰਦੇ ਮਿਲਦੇ ਨੇ।
ਹੂੰ ਹੂੰ
ਅੱਜ ਉਹ ਲੋਕ ਕੌਮ ਤੇ ਭਾਰੀ ਨੇ ਜਿਹੜੇ ਮੁਸਲਮਾਨਾਂ ਦੇ ਨਾਲ ਆਪਣਾ ਪਿਆਰ ਵਧਾ ਰਹੇ ਨੇ।
ਹੂੰ
ਸਾਡੇ ਉਹਨਾਂ ਨਾਲ ਤਾਂ ਉਹ ਚੰਗਾ, ਉਹ ਤਾਂ ਪ੍ਰੋਫੈਸ਼ਨਲ ਲਾਈਫ ਆ ਉਹਦੀ, ਉਹਨੇ ਚਰਚਾ 'ਚ ਕਿਵੇਂ ਰਹਿਣਾ, ਉਹਨੇ ਕਿਵੇਂ ਕੰਟਰੋਵਰਸੀ ਦੇ ਵਿੱਚ ਆਪਣਾ ਨਾਮ ਚਮਕਾਉਣਾ, ਉਹਨਾਂ ਲੋਕਾਂ ਦੇ ਸਟੰਟ ਹੁੰਦੇ ਨੇ। ਲੇਕਿਨ ਜਿਹੜਾ ਮੁਸਲਮਾਨਾਂ ਦੇ ਨਾਲ ਜਿਹੜਾ ਸਾਡਾ ਸੰਬੰਧ ਜਿਹੜਾ ਹੈਗਾ ਉਹਨੂੰ ਜੋੜਿਆ ਜਾ ਰਿਹਾ, ਇਹ ਮੰਦਭਾਗਾ।
ਜੀ।
ਅਸੀਂ ਕਿਸੇ ਦਾ ਜੂਠਾ ਨਹੀਂ ਖਾ ਸਕਦੇ।
ਹੂੰ
ਕੋਈ ਆਪਣੀ ਗੱਡੀ 'ਚ ਕਿਵੇਂ ਸੌ ਰਿਹਾ, ਕਿਆ ਲੇਟ ਹੈ, ਸਾਨੂੰ ਦੇਖਣ ਦੀ ਜ਼ਰੂਰਤ ਨਹੀਂ ਹੈ।
ਹੂੰ
ਕੋਈ ਸ਼ੋਅ ਸਾਨੂੰ ਦੇਖਣ ਦੀ ਲੋੜ ਨਹੀਂ। ਅਸੀਂ ਬਾਣੀ ਪੜ੍ਹਨ ਵਾਲੇ ਹਾਂ, ਅਸੀਂ ਮੰਦਰਾਂ 'ਚ ਭੇਜਦੇ ਹਾਂ ਆਪਣੇ ਬੱਚਿਆਂ ਨੂੰ, ਉਹਨਾਂ ਚੀਜ਼ਾਂ ਨਾਲ ਜੋੜਨ ਦੀ ਲੋੜ ਹੈ।
ਤੁਹਾਡੇ ਹਿਸਾਬ ਨਾਲ ਉਹ ਵਿਅਕਤੀ ਨੂੰ ਕਿਵੇਂ ਦੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ ਜੀ?
ਦੇਖੋ, ਇਹ ਜਿਹੜਾ ਵਿਅਕਤੀ ਹੈ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਜਿਹਨੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ, ਉਹਨੇ ਇੱਕ ਬੰਦੇ ਨੂੰ ਨਹੀਂ, ਉਹਨੇ ਗੁਰੂ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।
ਹੂੰ ਹੂੰ
ਉਹਨੇ ਗੁਰੂ ਰਾਮਦਾਸ ਸਰੋਵਰ ਦੀ ਜਿਹੜਾ ਪਵਿੱਤਰਤਾ ਨੂੰ ਢਾਹ ਲਾਈ ਹੈ, ਉਹਨੂੰ ਤਾਂ ਫਾਂਸੀ ਹੋਣੀ ਹੈ। ਜੇ ਕਿਤੇ ਸਾਡੇ ਅੱਗੇ ਤਾਂ ਕਲਮ ਕਰਦੀ ਹੈ ਉਹਨੂੰ, ਇਹਦੀ ਤਾਂ ਗਰਦਨ ਵੱਢਣੀ ਚਾਹੀਦੀ ਸੀ ਉਸੇ ਟਾਈਮ ਕਿ ਦੁਬਾਰਾ ਕੋਈ ਆਵੇ ਨਾ।
ਜੇ ਕੋਈ ਹੋਰ ਧਰਮ ਦੇ ਵਿੱਚ, ਜੇ ਕੋਈ ਹੋਰ ਧਰਮ ਦੇ ਵਿੱਚ ਉਹ ਹੁੰਦਾ ਤਾਂ ਤੁਸੀਂ ਇਹ ਸੇਮ ਸ਼ਬਦ, ਇਹ ਸੇਮ ਵਰਡ ਉਸ ਟਾਈਮ ਬੋਲਦੇ?
ਕਦੇ ਹੋਰ ਧਰਮ ਦਾ ਬੰਦਾ ਅਜਿਹਾ ਕਾਂਡ ਨਹੀਂ ਕਰਦਾ ਉਹ, ਕਿਉਂਕਿ ਉਹਨਾਂ ਦਾ ਧਰਮ ਨਹੀਂ ਹੈਗਾ, ਉਹ ਉਹਨਾਂ ਦਾ ਹੀ ਸਥਾਨ ਹੈ।
ਹੂੰ
ਜਿਨ੍ਹਾਂ ਨੂੰ ਤੁਸੀਂ ਹੋਰ ਕਹਿੰਦੇ ਆ ਉਹ ਹੋਰ ਨਹੀਂ ਹੈ, ਉਹ ਸਾਡੇ ਆਪਣੇ ਨੇ। ਗੁਰੂ ਰਾਮਦਾਸ, ਗੁਰੂ ਨਾਨਕ ਸਾਹਿਬ ਉਹਨਾਂ ਦੇ ਘਰ ਹੀ ਪੈਦਾ ਹੋਏ ਨੇ, ਉਹ ਮੁਸਲਮਾਨਾਂ ਦੇ ਨਹੀਂ ਪੈਦਾ ਹੋਏ। ਤੁਸੀਂ ਹੋਰ, ਤੁਸੀਂ ਸਿੱਧੀ ਗੱਲ ਕੋਈ ਹਿੰਦੂਆਂ ਦੀ ਗੱਲ ਕਰਦੇ ਨਾ, ਤੁਸੀਂ ਸਨਾਤਨੀਆਂ ਦੀ ਗੱਲ ਕਰਦੇ ਆ। ਗੁਰੂ ਨਾਨਕ ਸਾਹਿਬ ਮੁਹੰਮਦਨਾਂ ਦੇ ਘਰ ਨਹੀਂ ਪੈਦਾ ਹੋਏ, ਹਿੰਦੂਆਂ ਦੇ ਘਰ ਪੈਦਾ ਹੋਏ ਨੇ। ਇਹ ਉਹਨਾਂ ਦਾ ਹੀ ਸਥਾਨ ਹੈ, ਸਾਡਾ ਸਾਂਝਾ ਆਪਣਾ ਸਥਾਨ ਹੈ।
ਬਾਬਾ ਜੀ, ਹੁਣ ਤੁਹਾਡੇ ਦੇ ਸਵਾਲ ਕਰੂੰਗੇ ਲੋਕ, ਲੋਕ ਕਹੋਗੇ ਕਿ ਤੁਸੀਂ ਸਿੰਘ ਹੋ ਜਾਂ ਫਿਰ ਹਿੰਦੂ, ਤੁਸੀਂ ਇਨ ਦੋਨਾਂ ਵਿੱਚ ਕੀ ਹੋ?
ਦੇਖੋ, ਤੁਹਾਡੀ ਆਪਣੀ ਵਿਚਾਰਧਾਰਾ।
ਹੂੰ
ਮੈਂ ਗੁਰੂ ਨਾਨਕ ਸਾਹਿਬ ਦਾ ਪੁੱਤ ਹਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ।
ਹੂੰ ਜੀ।
ਤੁਸੀਂ ਕੈਮਰੇ ਦੇ ਅੱਗੇ, ਤੁਸੀਂ ਜਿਹੜੇ ਲੋਕ ਵਿਦੇਸ਼ਾਂ 'ਚ ਬੈਠੇ ਨੇ, ਬਾਹਰਲੀਆਂ ਸਟੇਟਾਂ 'ਚ ਬੈਠਦੇ ਨੇ, ਉਹ ਦੋਨੇ ਨੂੰ ਪੁੱਛ ਲਿਓ ਵੀ ਅਸਲ ਦੇ ਵਿੱਚ ਮੈਨੂੰ ਦੇਖ ਲਿਓ, ਤੁਹਾਨੂੰ ਦੇਖ ਲੈਣ ਵੀ ਅਸਲ 'ਚ ਗੁਰੂ ਦਾ ਸਿੰਘ ਕੌਣ ਹੈ।
ਹੂੰ
ਉਹ ਤੁਹਾਨੂੰ ਨਹੀਂ ਕਹਿਣਗੇ, ਮੈਨੂੰ ਕਹਿਣਗੇ। ਕਾਰਨ ਕਿ ਮੈਂ ਸੰਪੂਰਨ ਬਾਣੇ 'ਚ ਹਾਂ।
ਬਿਲਕੁਲ।
ਪਰ ਤੁਹਾਡੇ ਫਿਰ ਇਹ ਮਾਲਾ ਤੇ ਬਹੁਤ ਸਵਾਲ ਉੱਠਦੇ ਆ ਨਾ ਫਿਰ।
ਇਹ ਪਤਾ ਕਾਰਨ ਕਿਆ ਹੈ? ਮਾਲਾ ਦੇ ਨਾਲ ਕੁਝ ਨਹੀਂ ਹੈ, ਲੋੜ ਤਾਂ ਦਾੜ੍ਹੀ ਰੱਖਣ ਦੀ ਹੈ।
ਜੀ।
ਮਾਲਾ ਨਾਲ ਕੀ ਹੋਇਆ? ਮਾਲਾ ਕਿਤੇ ਕੋਈ ਮਾੜਾ ਕੰਮ ਥੋੜੀ ਕਰਾਂਦੀ ਹੈ, ਰੱਬ ਦੀ ਯਾਦ ਹੈ, ਉਹਦਾ ਅੰਸ਼ ਹੈ।
ਲੋਕ ਕਈ ਸਵਾਲ ਕਰਦੇ ਕਿ ਜਦੋਂ ਅਸੀਂ ਬੇਨਤੀ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ, ਉਹਨਾਂ ਵਿੱਚ ਵੀ ਲਿਖੀ ਹੋਈ ਹੈ, ਆਪਾਂ ਹਮੇਸ਼ਾ ਪੜ੍ਹਦੇ ਕਿ ਤੁਮੇ ਛਾਡ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਵੀ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦੀ ਤਾਂ ਆਰਾਧਨਾ ਨਹੀਂ ਕਰਦਾ, ਫਿਰ ਬਾਬਾ ਰਸੂਲਪੁਰ ਕਿੱਥੇ ਮਾਲਾ? ਫਿਰ ਸਵਾਲ ਤਾਂ ਇਹ ਖੜੇ ਆ ਜਾਂਦੇ ਨੇ ਫਿਰ।
ਮਹਾਰਾਜ ਕਹਿੰਦੇ ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਫਿਰ ਹੈ ਕਿਹਦੇ ਚ ਨਹੀਂ ਹੈ ਪਰਮਾਤਮਾ? ਉਹ ਜਿਹਦੀ ਤੁਮੈ ਛਾੜ ਕੋਈ ਅਵਰ ਨਾ ਧਿਆਊ, ਉਹ ਕਿੱਥੇ ਨਹੀਂ ਵਸਦਾ। ਤੁਹਾਡੇ ਦੇਖਣ ਵਾਲਿਆਂ ਅੱਖ ਹੋਣੀ ਚਾਹੀਦੀ ਆ। ਉਹ ਹਰ ਇੱਕ ਜਗ੍ਹਾ
ਕਹਿੰਦੇ ਵੀ ਸਗਲ ਦੁਆਰ ਕੋ ਛੱਡ ਕੇ ਗਏ ਤੋਂ ਹਰਿਦੁਆਰ, ਵੀ ਤੁਹਾਡਾ ਦਰ ਹੀ ਇੰਨਾ ਸੋਹਣਾ ਹੈ, ਫਿਰ ਹੋਰ ਪਾਸੇ ਲੋੜ ਹੀ ਨਹੀਂ।
ਦੇਖੋ ਸ਼ਗਲ ਹੈ, ਸ਼ਗਲ ਦਵਾਰ ਕੋ ਛਾੜ ਕੇ ਨਾ, ਇਹ ਇਹਨਾਂ ਲੋਕਾਂ ਦੀ ਗੱਲ ਨਹੀਂ ਹੈ, ਆਪਣੇ ਅੰਦਰ ਦੇ ਵਿਕਾਰਾਂ ਦੀ ਗੱਲ ਹੈ।
ਹੂੰ
ਇਹ ਬਾਹਰ ਰੂਪੀ ਅਰਥ ਨਹੀਂ ਹੈਗੇ ਇਹਦੇ। ਇਹਦੇ ਵਾਸਤੇ ਤੁਹਾਨੂੰ ਆਪਣੇ ਅੰਦਰ ਨੇ ਜਿਹੜੇ ਤੁਹਾਡਾ ਸ਼ਗਲ ਦਵਾਰ ਕਿਆ, ਤੁਹਾਡਾ ਅੰਦਰ ਰੂਪੀ ਜਿਹੜਾ ਤੁਹਾਡਾ ਇਹ ਹੈ, ਜਿਹੜੇ ਤੁਹਾਡੇ ਵਿਕਾਰ ਨੇ, ਇਹਨਾਂ ਨੂੰ ਛੱਡਣਾ ਤੁਸੀਂ।
ਹੂੰ
ਤੁਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡਣਾ, ਫੇਰ ਤੁਸੀਂ ਉਹਦੇ ਦਵਾਰ ਨੂੰ ਜਾ ਸਕਦੇ ਹੋ।
ਹੂੰ
ਲੇਕਿਨ ਜਿਹੜਾ ਅਸੀਂ ਇਹਨੂੰ ਬਾਹਰ ਰੂਪੀ ਦੇਖ ਲੈਂਦੇ ਆ ਵੀ ਖਬਰੇ ਇਹਨਾਂ ਨੂੰ ਛੱਡ ਕੇ ਜਾਣਾ, ਕਿਆ ਗੁਰੂ ਨਾਨਕ ਸਾਹਿਬ ਨੇ ਸੰਸਾਰ ਛੱਡਤਾ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਆ ਸੰਸਾਰ ਛੱਡਤਾ?
ਹੂੰ।
ਕਿਆ ਰਾਮਚੰਦਰ ਭਗਵਾਨ ਨੇ ਛੱਡਿਆ? ਰਾਜ ਵੀ ਚਾਹੀਦਾ ਹੈ, ਸਹੂਲਤਾਂ ਵੀ ਚਾਹੀਦੀਆਂ, ਸਾਰੀਆਂ ਚੀਜ਼ਾਂ ਚਾਹੀਦੀਆਂ ਤੁਹਾਨੂੰ, ਲੇਕਿਨ ਉਹਦੇ ਭਾਣੇ 'ਚ ਤੇ ਉਹਦੇ ਭੈ 'ਚ ਰਹਿਣੀਆਂ ਚਾਹੀਦੀਆਂ।
ਹਰ ਇੱਕ ਵਿਸ਼ੇ ਤੇ ਧਰਮ ਨੂੰ ਜੋੜਦੇ ਹੋ ਤੁਸੀਂ, ਪਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਗਲਤ ਹੋ ਜਾਂਦਾ ਸਿਸਟਮ?
ਨਹੀਂ
ਤੁਹਾਡੀ ਕਹੀ ਹੋਈ ਗੱਲ ਮਤਲਬ ਦੋ ਰਾਹੀ ਮਤਲਬ ਰਸਤਾ ਪਾ ਦਿੰਦੀ ਕਈ ਵਾਰ।
ਨਹੀਂ, ਕਾਰਨ ਕਿਆ ਹੈ? ਜਿਵੇਂ ਤੁਸੀਂ ਦੋ ਰਾਹ ਤੇ ਜੀਂਦੇ ਹੋ, ਨਾ ਤਾਂ ਤੁਸੀਂ ਸਿੱਖ ਹੋ, ਨਾ ਤੁਸੀਂ ਗੈਰ ਸਿੱਖ ਹੋ।
ਜੀ ਜੀ।
ਇਸੇ ਤਰ੍ਹਾਂ ਜਿਹੜੇ ਭਾਵ ਅਰਥ ਲੈਣੇ ਕਿਵੇਂ ਨੇ, ਉਹ ਡਿਪੈਂਡ ਕਰਦਾ ਬੰਦੇ ਦੇ ਸਾਹਮਣੇ ਕਿਹੇ ਜਿਹੇ ਨੇ।
ਹੂੰ।
ਕਿਸੇ ਨੇ ਚੰਗਾ ਦੇਖਣਾ, ਕਿਸੇ ਨੇ ਉਹਦੇ ਵਿੱਚ ਕੰਟਰੋਵਰਸੀ ਦੇਖੀ, ਉਹ ਆਪਣਾ ਆਪਣਾ ਬੰਦੇ ਦਾ ਨਜ਼ਰੀਆ। ਆਪਾਂ ਆਪਣਾ ਪੱਖ ਜਿਹੜਾ ਹੈਗਾ ਤਰਕ ਨਾਲ ਰੱਖਦੇ ਆ, ਜਿਹਦਾ ਕਿਸੇ ਕੋਲ ਜਵਾਬ ਨਹੀਂ ਹੁੰਦਾ।
ਮਤਲਬ ਇਹ ਫਾਂਸੀ ਹੋਣੀ ਚਾਹੀਦੀ ਜਿਹਨੇ ਕੁਰਲੀ ਸਰੋਵਰ 'ਚ ਕੀਤੀ ਆ।
ਹਾਂਜੀ, ਉਹਦਾ ਤਾਂ ਗਾ.ਟਾ ਲਾਉਣਾ ਚਾਹੀਦਾ ਸੀ, ਗਾਹਾਂ ਨੂੰ ਕੋਈ ਇਹੋ ਜਿਹਾ ਮੁੱਲਾ ਆ ਕੇ ਇਹੋ ਜਿਹੀ ਗਲਤੀ ਨਾ ਕਰੇ। ਠੀਕ ਹੈ। ਉਸ ਤੋਂ ਜ਼ਰੂਰੀ ਕਿਆ ਹੈਗਾ? ਸਭ ਤੋਂ ਮਾੜਾ ਤਾਂ ਕਰਮ ਉਹ ਆ ਜੇ ਤੁਹਾਡੀ ਕੋਈ ਧੀ ਨੂੰ ਏ।
ਹੂੰ
ਜੇ ਅੱਜ ਇੰਗਲੈਂਡ ਦੇ ਵਿੱਚ ਕੋਈ ਬੱਚੀ ਨੂੰ ਕੋਈ ਚੱਕ ਲੈ ਗਿਆ, ਉੱਥੇ ਜਾ ਕੇ ਉਹਦੇ ਨਾਲ ਪੰਜ ਬੰਦੇ ਉਹਦੇ ਚ ਕੋਈ ਕਰਮ ਕਰ ਰਹੇ ਨੇ ਇੱਕ ਨਾਬਾਲਗ ਔਰਤ ਲੜਕੀ ਦੇ ਨਾਲ, ਜੇ ਉਹ ਕਿਸੇ ਵੀ ਧਰਮ ਦੀ ਹੋਵੇ, ਤਾਂ ਪੰਥ ਅੱਜ ਕਿਉਂ ਚੁੱਪ ਹੈ?
ਹੂੰ
ਅੱਜ ਪੰਥ ਪਾਤਸ਼ਾਹ 96 ਕਰੋੜੀ ਬਾਬਾ ਬਲਬੀਰ ਸਿੰਘ ਕਿਉਂ ਚੁੱਪ ਹੈ?
ਹੂੰ
ਅੱਜ ਜਥੇਦਾਰ ਗੜਗੱਜ ਕਿਉਂ ਚੁੱਪ ਹੈ? ਅੱਜ ਗਿਆਨੀ ਹਰਪ੍ਰੀਤ ਸਿੰਘ ਉਸ ਮਾਮਲੇ ਕਿਉਂ ਚੁੱਪ ਹੈ? ਅੱਜ ਪਿਛਲੇ ਦਿਨੀ Interview ਬੜੀਆਂ ਦਿੱਤੀਆਂ ਉਹਨਾਂ ਨੇ, ਬੜੇ ਕਟਹਿਰੇ 'ਚ ਬੈਠੇ ਆ, ਲੇਕਿਨ ਗਰੂਮਿੰਗ ਤੇ ਕਿਉਂ ਚੁੱਪ ਹੈ?
ਹੂੰ।
ਜਦੋਂ ਮੁਸਲਮਾਨਾਂ ਦੀ ਗੱਲ ਆਉਂਦੀ ਹੈ, ਇਹਨਾਂ ਦੇ ਮੂੰਹ ਸੀਤੇ ਜਾਂਦੇ ਨੇ। ਕਿਉਂ ਕਾਰਨ ਕੀ ਨੇ? ਇਹਨਾਂ ਨੂੰ ਮੁਸਲਮਾਨਾਂ ਦੇ ਨਾਲ ਪਿਆਰ ਹੈ, ਲੇਕਿਨ ਹਿੰਦੂਆਂ ਨਾਲ ਨਫ਼ਰਤ ਹੈ।
ਜਦ ਕਿ ਹੋਣਾ ਉਲਟ ਚਾਹੀਦਾ। ਜਿਨ੍ਹਾਂ ਨੇ ਸਾਡੀਆਂ ਧੀਆਂ ਦੇ ਨਾਲ ਕਾਂਡ ਕਰਦੇ ਨੇ, ਸਾਡੇ ਧਰਮ ਨਾਲ ਛੇੜਛਾੜ ਕਰਦੇ ਨੇ, ਉਹਨਾਂ ਨਾਲ ਸਾਨੂੰ ਲੜਨਾ ਚਾਹੀਦਾ ਸੀ, ਉਹਨਾਂ ਅਗੇਂਸਟ ਬੋਲਣਾ ਚਾਹੀਦਾ ਸੀ। ਉੱਥੇ ਕੋਈ ਬੋਲਦਾ? ਪੁੱਛੋ ਜਾ ਕੇ ਉਹਨਾਂ ਨੂੰ ਕਿਉਂ ਚੁੱਪ ਨੇ। ਕਾਰਨ ਇਹ ਆ, ਇਹ ਸਾਰੇ ਨੇ ਜਿਹੜੇ ਖਾਨ ਹੋ ਗਏ ਨੇ, ਇਹ ਜਿਹੜੇ ਨੇ ਔਰੰਗਜ਼ੇਬ ਦੇ ਨਾਲ ਲੜਨ ਵਾਲੇ ਉਹ ਲੋਕ ਤੇ ਜਿਨ੍ਹਾਂ ਨੂੰ ਸਿੰਘਾਂ ਨੇ ਨਾਲ ਜਿਹੜਾ ਹੈਗਾ ਜਲਾਤਾ ਸੀਗਾ।
ਤੁਸੀਂ ਨਫ਼ਰਤ ਕਰਦੇ ਹੋ ਮੁਸਲਮਾਨਾਂ ਨੂੰ?
ਜਿਹੜੇ ਲੋਕ ਕਾਂਡ ਇਹੋ ਜਿਹੇ ਕਰਦੇ ਨੇ, ਉਹਨਾਂ ਨੂੰ ਹੁਣ ਪਿਆਰ ਕਰੀਏ?
ਨਹੀਂ, ਤੁਹਾਨੂੰ ਨਹੀਂ ਲੱਗਦਾ ਕਈ ਵਾਰ ਆਪਾਂ ਇੱਕ ਧਿਰ ਨੂੰ ਦੇਖ ਕੇ ਸਾਰੀ ਧਿਰ ਦਾ ਅੰਦਾਜ਼ਾ ਲਾ ਲੈਂਦੇ ਕਿ ਹਾਂ ਯਾਰ ਇਹ ਸਾਰੇ ਇਸ ਤਰ੍ਹਾਂ ਦੇ ਹੋਣਗੇ?
ਨਾ ਜੀ ਨਾ ਨਾ, ਵਰਲਡ ਦੇ ਵਿੱਚ ਦੇਖੋ, ਵਰਲਡ ਵਿੱਚ ਲੜਾਈ ਕਿੱਥੇ ਹੋ ਰਹੀ ਹੈ? ਜਿੱਥੇ ਜਿੱਥੇ ਮੁਹੰਮਦਨ ਨੇ, ਜਿੱਥੇ ਜਿੱਥੇ ਮੁਸਲਮਾਨਾਂ ਦੀ ਸਰਕਾਰ ਹੈ, ਦੇਸ਼ ਨੇ। ਮੈਂ ਤਾਂ ਜਦਾਂ ਜੰਮਿਆ ਤਾਂ ਲੜਾਈ ਇਸੇ ਗੱਲ ਦੀ ਹੈ। ਪਿਛਲਾ ਤੁਸੀਂ ਇਤਿਹਾਸ ਪੜ੍ਹ ਲਓ, 1000 ਸਾਲ ਦੀ ਹਿਸਟਰੀ ਪੜ੍ਹੋ, ਮੁਸਲਮਾਨਾਂ ਨੇ ਥੋੜੇ ਅਤਿਆਚਾਰ, ਸਾਡੇ ਮੰਦਰ ਤੋੜੇ। ਉਹਨਾਂ ਦਾ ਧਰਮ ਸਿਖਾਉਂਦਾ ਹੀ ਇਹ ਆ। ਉਹ ਕਹਿੰਦਾ ਮੁਸਲਮਾਨ ਤੇ ਬਿਨਾਂ ਜਿਹੜੇ ਬਾਕੀ ਨੇ ਸਾਰੇ ਕਾਫਰ ਨੇ, ਇਹਨਾਂ ਨੂੰ ਮਾਰ ਦੇਣਾ ਚਾਹੀਦਾ। ਉਹ ਕਹਿੰਦੇ ਇਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ, ਕੋਈ ਕਹਿੰਦਾ ਵੀ ਇਹ ਮੇਰੀ ਭੈਣ ਹੈ? ਜਿਹਨੂੰ ਇਹ ਭੈਣ ਕਹਿੰਦੇ ਨੇ ਉਹਦੇ ਨਾਲ ਵਿਆਹ ਕਰ ਲੈਂਦੇ ਨੇ, ਵੀ ਸਾਡੀਆਂ ਕਿੱਥੇ ਰਹਿਣਗੀਆਂ? ਸੋ ਸਾਡਾ ਇਹਨਾਂ ਨਾਲ ਕੋਈ ਲੇਗਾ ਦੇਗਾ ਨਹੀਂ ਹੈ।